ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬੀਜ ਰਹੇ ਹਾਂ ਕਣਕ ਤੇ ਗਾਇਸ ਦੇਖੀ ਚੱਲਿਓ ਬਲੌਗ ਨੂੰ, ਬਹੁਤ ਘੈਂਟ ਹੋਣ ਵਾਲਾ। ਤੇ ਇੱਧਰੋਂ ਆਪਣੇ ਬਾਈ ਜੀ ਖੜੇ ਨੇ ਤੇ ਉਧਰ ਆਪਣੀਆਂ ਕੋਠੀਆਂ ਤੇ ਜੌਂਡੀਅਰ ਟੋਚਨ ਕਿੰਗ ਨਿਸ਼ੂ ਦੇਸ ਵਾਲਾ, ਨਿਸ਼ੂ ਦੇਸ ਵਾਲਾ ਟੋਚਨ ਕਿੰਗ ਜੌਂਡੀਅਰ ਤੇ ਸੁਪਰ ਸੀਡਰ ਨਾਲ ਕਣਕ ਬੀਜ ਰਹੇ ਆ ਗਾਇਸ। ਸਫਾਈ ਵੀ ਬਹੁਤ ਜ਼ਿਆਦਾ ਆ ਸੁਪਰ ਸੀਡਰ ਦੀ। ਦੇਖੋ ਗਾਇਸ, ਉਹ ਤੱਕ ਆਪਣਾ ਵਾਹਣ ਆ ਜੀ। ਦੇਖਿਓ ਗਾਇਸ, ਜੌਂਡੀਅਰ ਟੋਚਨ ਕਿੰਗ, ਸਫਾਈ ਬਹੁਤ ਜ਼ਿਆਦਾ ਆ। ਤੇ ਉੱਧਰ ਆਪਣਾ ਫਾਰਮ ਹੈਗਾ ਜੀ ਪਿਛਲੀ ਸਾਈਡ, ਤੇ ਇੱਕ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫਾਰਮ ਵੀ ਦਿਖਾਵਾਂਗੇ। ਤੇ ਤੁਸੀਂ ਹੁਣ ਕਣਕ ਦਾ ਬੀਜ ਦੇਖੋ ਕਿਵੇਂ ਬੀਜ ਰਹੇ ਆ, ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫਾਰਮ ਦਿਖਾਵਾਂਗੇ। ਤੇ ਆਪਣੇ ਹੁਣ ਲਗਾਤਾਰ ਬਲੌਗ ਆਉਣਗੇ ਗਾਇਸ। ਪਹਿਲਾਂ ਆਪਾਂ ਨੂੰ ਦਿੱਕਤ ਪੈ ਗਈ ਸੀ ਬਲੌਗਾਂ ਦੇ ਵਿੱਚ, ਆਪਣਾ ਫੋਨ ਖਰਾਬ ਹੋ ਗਿਆ ਸੀ, ਤਾਂ ਕਰਕੇ ਬਲੌਗ ਨਹੀਂ ਪਾਏ। ਹੁਣ ਲਗਾਤਾਰ ਬਲੌਗ ਆਉਣਗੇ ਗਾਇਸ। ਸਪੋਰਟ ਕਰਿਓ ਵੱਧ ਤੋਂ ਵੱਧ, ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ ਤੇ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਫੁੱਲ ਦੱਬ ਕੇ ਸਪੋਰਟ ਕਰਿਆ ਕਰੋ ਗਾਇਸ ਆਪਣੇ ਚੈਨਲ ਨੂੰ। ਤੇ ਦੇਖੀ ਚੱਲੋ ਗਾਇਸ ਬਲੌਗ ਪੂਰਾ। ਤੇ ਦੇਖੋ ਗਾਇਸ, ਜੌਂਡੀਅਰ ਟੋਚਨ ਕਿੰਗ। ਤੇ ਉੱਧਰ ਆਪਣੀਆਂ ਕੋਠੀਆਂ ਨੇ। ਦੇਖੋ, ਸਫਾਈ ਚੈੱਕ ਕਰੋ ਗਾਇਸ ਆਪਣੇ ਸੁਪਰ ਸੀਡਰ ਦੀ, ਬਹੁਤ ਜ਼ਿਆਦਾ ਸਫਾਈ ਹੈ। ਤੇ ਧੰਨਵਾਦ, ਸਬਸਕ੍ਰਾਈਬ ਕਰ ਲਿਓ ਆਪਣੇ ਭੁੱਲਰ PB19 channel ਨੂੰ ਤੇ ਧੰਨਵਾਦ ਜੀ। ਸ਼ੇਅਰ ਜ਼ਰੂਰ ਕਰ ਦਿਓ ਆਪਣੀ ਵੀਡੀਓ ਨੂੰ, ਫੁੱਲ ਸਪੋਰਟ ਕਰਿਓ ਦੱਬ ਕੇ। ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਗਾਇਸ। ਧੰਨਵਾਦ।